ਤਾਂ ਜ਼ਿਲ੍ਹਾ ਟਰੈਫਿਕ ਪੁਲਿਸ ਦੇ ਵੱਲੋਂ ਅੱਜ ਲੋਕਾਂ ਨੂੰ ਟਰੈਫਿਕ ਨਿਯਮਾਂ ਪ੍ਰਤੀ ਜਾਗਰੂਕ ਕਰਨ ਦੇ ਲਈ ਪੁਲਿਸ ਇੰਚਾਰਜ ਪਵਨ ਸ਼ਰਮਾ ਦੀ ਅਗਵਾਈ ਹੇਠਾਂ ਲੋਕਾਂ ਨੂੰ, ਜਿਨ੍ਹਾਂ ਨੇ ਕਿ ਹੈਲਮਟ ਨਹੀਂ ਪਾਏ ਹੋਏ ਸੀ ਜਾਂ ਫਿਰ ਜਿਨ੍ਹਾਂ ਨੇ ਗੱਡੀਆਂ ਦੇ ਵਿੱਚ ਡਰਾਈਵਿੰਗ ਕਰਦੇ ਸਮੇਂ ਸੀਟ ਬੈਲਟ ਨਹੀਂ ਲਗਾਈ ਹੋਈ ਸੀ, ਉਹਨਾਂ ਨੂੰ ਚਲਾਨ ਕੱਟਣ ਦੀ ਬਜਾਏ ਫੁੱਲ ਦੇ ਕੇ ਜਾਗਰੂਕ ਕੀਤਾ।
ਇਹ ਪੰਜਾਬ ਸਰਕਾਰ ਵੱਲੋਂ ਰੋਡ ਸੇਫਟੀ ਮਹੀਨਾ ਮਨਾਇਆ ਜਾ ਰਿਹਾ, ਜੋ ਸਾਡੇ ਮਾਨਯੋਗ ਡੀਐਸਪੀ ਸਾਹਿਬ ਨੇ ਟ੍ਰੈਫਿਕ ਦੇ ਸ੍ਰੀ ਐਸ ਰਾਏ, ਮਾਨਯੋਗ ਐਸਐਸਪੀ ਸਾਹਿਬ ਸੰਗਰੂਰ ਤੇ ਡੀਐਸਪੀ ਸਾਹਿਬ ਟ੍ਰੈਫਿਕ ਸੰਗਰੂਰ ਵੱਲੋਂ ਸਾਨੂੰ ਹੁਕਮ ਦਿੱਤਾ ਗਿਆ ਸੀਗਾ ਵੀ ਜਿਹੜਾ ਟ੍ਰੈਫਿਕ ਹਫਤਾ ਮਨਾ ਰਿਹਾ ਜਾ- ਅ, ਮਨਾਇਆ ਜਾ ਰਿਹਾ ਹੈਗਾ ਮਹੀਨਾ, ਇਸ ਦੇ ਸੰਬੰਧ ਵਿੱਚ ਤੁਸੀਂ ਲੋਕਾਂ ਨੂੰ ਟ੍ਰੈਫਿਕ ਬਾਰੇ ਜਾਣੂ ਕਰਾਉਣਾ ਹੈਗਾ, ਕੋਈ ਚਲਾਨ ਨਹੀਂ ਕਰਨਾ।
ਹੈਲੋ।
ਜਿਸ ਦੇ ਸੰਬੰਧ ਵਿੱਚ ਅਸੀਂ ਇਸ ਫੁੱਲਾਂ ਨਾਲ ਲੋਕਾਂ ਨੂੰ ਸਵਾਗਤ ਕੀਤਾ ਜਿਨ੍ਹਾਂ ਨੇ ਸੀਟ ਬੈਲਟ ਨਹੀਂ ਲਾਈ ਜਾਂ ਹੈਲਮਟ ਨਹੀਂ ਪਹਿਨਿਆ ਜਾਂ ਨੰਬਰ ਪਲੇਟ ਨਹੀਂ ਲਾਈ ਜਾਂ ਮੋਬਾਈਲ ਸੁਣ ਰਹੇ ਸੀ। ਅਸੀਂ ਲੋਕਾਂ ਨੂੰ ਤੁਹਾਡੇ ਚੈਨਲ ਰਾਹੀਂ ਅਪੀਲ ਕਰਦੇ ਹਾਂ ਵੀ ਜਿਹੜੇ ਕਾਗਜ਼ਾਤ ਪੂਰੇ ਰੱਖੋ, ਟ੍ਰੈਫਿਕ ਦੇ ਰੂਲ ਅਪਣਾਓ। ਜਿਹੜੀ ਪਾਰਕ ਗੱਡੀ ਜਾਂ ਮੋਟਰਸਾਈਕਲ ਸਕੂਟਰ ਕਰਦੇ ਆ, ਉਹ ਪਾਰਕ ਦੀ ਜਗ੍ਹਾ ਵਿੱਚ ਖੜੇ ਕਰਨ ਤਾਂ ਕਿ ਉਹ ਚਲਾਨ ਨਾ ਹੋ ਸਕੇ।
ਅਹ ਕਿੰਨਾ ਕੁ ਦਾ ਚਲਾਨ ਹੁੰਦਾ ਗਾ ਜੀ ਅਹ ਜੇ ਆਪਾਂ ਹੈਲਮਟ ਦੀ ਗੱਲ ਕਰੀਏ?
ਜੇ ਹੈਲਮਟ ਦੀ ਗੱਲ ਕਰੀਏ, ਹਜ਼ਾਰ ਰੁਪਈਆ ਫਾਈਨ ਆ ਜੀ। ਜੇ ਨੰਬਰ ਪਲੇਟ ਨਹੀਂ ਅਹ, ਸਹੀ ਸਰਕਾਰੀ ਨਹੀਂ ਲੱਗੀ, ਉਹ ਅਹ, ਲੱਗ ਜਾਂਦੇ ਚਾਰ ਪੰਜ ਸੌ ਰੁਪਏ ਦੇ, ਜੁਰਮਾਨਾ ਦੋ ਹਜ਼ਾਰ ਰੁਪਈਆ। ਜੇ ਆਪਾਂ ਮੋਬਾਈਲ ਦੀ ਵਰਤੋਂ ਕਰਦੇ ਆ ਤਾਂ ਉਹਦਾ ਪੰਜ ਹਜ਼ਾਰ ਰੁਪਈਆ ਫਾਈਨ ਆ। ਜੇ ਆਪਾਂ ਕੋਲ ਲਾਇਸੈਂਸ ਨਹੀਂ, ਉਹਦਾ ਵੀ ਪੰਜ ਹਜ਼ਾਰ ਰੁਪਈਆ ਫਾਈਨ ਆ। ਜੇ ਹੈਲਮਟ ਨਹੀਂ ਪਾਇਆ, ਉਹਦਾ ਵੀ ਹਜ਼ਾਰ ਰੁਪਈਆ ਫਾਈਨ ਆ।
ਕੀ ਨਾਮ ਹੈ ਆਪਣਾ?
ਜਗਤਾਰ ਸਿੰਘ।
ਜਗਤਾਰ ਸਿੰਘ ਜੀ, ਅੱਜ ਤੁਹਾਨੂੰ ਪੁਲਿਸ ਨੇ ਰੋਕਿਆ ਗਿਆ, ਹੈਲਮਟ ਨਹੀਂ ਲਗਾਇਆ, ਫੁੱਲ ਦਿੱਤਾ ਗਿਆ, ਕੀ ਦੇਖ ਕਿਹੋ ਜਿਹਾ ਉਪਰਾਲਾ Punjab police ਦਾ, ਟਰੈਫਿਕ ਪੁਲਿਸ ਦਾ?
ਸਰ, ਸਹੀ ਹੈ, ਇਹਨਾਂ ਦਾ ਉਪਰਾਲਾ ਸਹੀ ਹੈਗਾ। ਸੇਫਟੀ ਵਾਸਤੇ ਜੋ ਵੀ ਕਰ ਰਹੇ ਨੇ, ਕਹਿ ਰਹੇ ਨੇ, ਸਮਝਾ ਰਹੇ ਨੇ, ਇਹ ਸਮਝਣਾ ਚਾਹੀਦਾ। ਸਾਡੇ ਵੀ ਗਲਤੀ ਕੀਤੀ ਹੈਗੀ ਤੇ ਅਸੀਂ ਵੀ ਅੱਗੇ ਤੋਂ ਹੈਲਮਟ ਲੈ ਕੇ ਆਇਆ ਕਰਾਂਗੇ।
ਦੱਸ ਰਹੇ ਸਨ ਕਿ ਮੋਟੇ ਚਲਾਨ ਨੇ, ਜਿਹੜੇ ਆਪਾਂ ਮੋਟਰਸਾਈਕਲ ਤੇ ਫੋਨ ਸੁਣਦੇ ਆ ਜਾਂ ਹੈਲਮਟ ਨਹੀਂ ਲਗਾਉਂਦੇ।
ਹਾਂਜੀ। ਉਹ ਸਰ, ਸੇਫਟੀ ਵਾਸਤੇ ਜੋ ਵੀ ਕਹਿੰਦੇ ਆ ਕਰਨਾ ਚਾਹੀਦਾ, ਜੋ ਆਪਦੀ ਸੇਫਟੀ ਹੈਗੀ। ਮੋਬਾਇਲ ਆਪਾਂ ਚਲਾਉਂਦੇ ਆ, ਕੋਈ ਬਾਈ ਚਾਂਸ ਮੂਹਰੇ ਆਪਣਾ ਧਿਆਨ ਫੋਨ 'ਚ ਹੁੰਦਾ, ਮੂਹਰੇ ਕੋਈ ਆ ਜੇ, ਐਕਸੀਡੈਂਟ ਵਗੈਰਾ ਹੋ ਜਾਂਦਾ, ਤੇ ਉਹਦੇ ਲਈ ਤਾਂ ਇਹ ਪ੍ਰਿਪੇਅਰ ਕਰ ਰਹੇ ਨੇ, ਸਹੀ ਆ, ਉਪਰਾਲਾ ਵਧੀਆ ਹੀ ਹੈ।
ਹਾਂ, ਕੱਲ੍ਹ ਨੂੰ ਜੇ ਹੈਲਮਟ ਨਹੀਂ ਲਾਉਂਗੇ, ਚਲਾਨ ਹੋਊਗਾ, ਤਾਂ ਫਿਰ ਕੋਈ ਮਨ ਚ ਐਂ ਤਾਂ ਨਹੀਂ ਰੋਸਾ ਹੋਊਗਾ ਵੀ ਚਲਾਨ ਕੱਟ ਗਿਆ ਸਾਡਾ?
ਨਹੀਂ ਨਹੀਂ, ਉਹਨਾਂ ਸਾਨੂੰ ਕਿਹਾ, ਅਸੀਂ ਸਮਝੇ ਵੀ ਹਾਂ, ਅਸੀਂ ਅੱਗੇ ਲੈ ਕੇ ਰੱਖ ਦਿਆਂਗੇ। ਅੱਜ ਗਲਤੀ ਕੀਤੀ ਹੈਗੀ, ਵੈਸੇ ਗਲਤੀ ਦਾ ਅਹਿਸਾਸ ਵੀ ਹੋਇਆ।
ਕੀ ਨਾਮ ਹੈ ਆਪਣਾ?
ਜਤਿੰਦਰਪਾਲ ਸਿੰਘ ਲੋਟੇ।
ਲੋਟੇ ਸਾਹਿਬ, ਅੱਜ ਪੰਜਾਬ ਟਰੈਫਿਕ ਪੁਲਿਸ ਵੱਲੋਂ ਜੋ ਫੁੱਲ ਭੇਟ ਕੀਤੇ ਜਾ ਰਹੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਚਲਾਨ ਕੱਟਣ ਦੀ ਬਜਾਏ?
ਪੰਜਾਬ ਪੁਲਿਸ ਦਾ ਜਿਹੜਾ ਟ੍ਰੈਫਿਕ ਪ- ਇੰਚਾਰਜ ਪਵਨ ਕੁਮਾਰ ਜੀ ਨੇ, ਇਹਨਾਂ ਨੇ ਜਿਹੜਾ ਸੰਗਰੂਰ ਦੇ ਵਿੱਚ ਇੱਕ ਨਵੀਂ ਪਹਿਲ ਕੀਤੀ ਹੈ ਵੀ ਜਿਹੜੇ ਲੋਕ ਹੈਲਮਟ ਨਹੀਂ ਲੈਂਦੇ, ਸੀਟ ਬੈਲਟ ਨਹੀਂ ਲਾਉਂਦੇ, ਤਿੰਨ ਤਿੰਨ ਬੰਦੇ ਚੜ੍ਹਦੇ ਨੇ ਜਾਂ ਫੋਨ ਸੁਣਦੇ ਨੇ, ਉਹਨਾਂ ਦੇ ਇਹਨਾਂ ਨੇ ਚਲਾਨ ਕਰਨ ਦੀ ਥਾਂ ਉਹਨਾਂ ਨੂੰ ਅੱਜ ਇਹ ਫੁੱਲ ਭੇਟ ਕੀਤੇ ਨੇ।
ਇਹਨਾਂ ਦਾ ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਉਹਨਾਂ ਲੋਕਾਂ ਨੂੰ ਜਾਗਰੂਕ ਕੀਤਾ ਵੀ ਭਾਈ ਅੱਗੇ ਨੂੰ ਤੁਸੀਂ ਆਪਣਾ ਹੈਲਮਟ ਵਾਲੇ ਹੈਲਮਟ ਲੈ ਕੇ ਰੱਖੋ, ਜਿਹੜਾ ਚ- ਮੋਟਰਸਾਈਕਲ ਤੇ ਜਾਂਦਾ ਫੋਨ ਸੁਣਦਾ ਹੈ, ਉਹਨੂੰ ਕਿਹਾ ਵੀ ਤੁਸੀਂ ਆਪਣਾ ਫੋਨ ਸੁਣਨਾ ਤਾਂ ਰੁੱਕ ਕੇ ਸੁਣੋ, ਨਹੀਂ ਇਹਨਾਂ ਦੇ ਮੋਟੇ-ਮੋਟੇ ਚਲਾਨ ਨੇ, ਕੀ ਫਾਇਦਾ ਕੱਲ ਨੂੰ ਚਲਾਨ ਕਰਾਓਗੇ। ਸਰਕਾਰ ਤੁਹਾਨੂੰ ਕਹਿ ਰਹੇ ਵੀ ਭਾਈ ਤੁਸੀਂ ਮੋਬਾਈਲ ਚਲਾਓ ਨਾ, ਆਰਾਮ ਨਾਲ ਖੜ ਕੇ ਜੇ ਸੁਣਨਾ ਤਾਂ ਖੜ ਕੇ ਸੁਣੋ।